ਕਹਿੰਦੇ ਆ ਕਿ ਇੰਡੀਆ ਕਨਸਟੀਟਿਊਸ਼ਨਲ ਮੁਲਕ ਹੈ, ਇਹ ਸੋਵਰਨ ਮੁਲਕ ਹੈ। ਸੋਵਰਨ ਦਾ ਮਤਲਬ ਹੈ ਇੰਡੀਆ ਦੀ ਬਾਦਸ਼ਾਹੀ ਹੈ। ਪਰ ਅਮਰੀਕਾ ਦੇ ਵਿੱਚ ਕਤਲ ਕਰਕੇ, ਕੈਨੇਡਾ ਦੇ ਵਿੱਚ ਕਰਕੇ, ਬਰਤਾਨੀਆ ਦੇ ਵਿੱਚ ਕਤਲ ਕਰਕੇ, ਪਾਕਿਸਤਾਨ ਦੇ ਵਿੱਚ ਕਤਲ ਕਰਕੇ ਉਹ ਦੇਸ਼ਾਂ ਦੀ ਇੰਡੀਆ ਨੇ ਸੋਵਰੇਨਿਟੀ ਤੇ ਬਾਦਸ਼ਾਹੀ ਤੋੜਤੀ ਹੈ। ਇਹਦਾ ਹੁਣ ਕੀ ਜਵਾਬ ਹੋਊਗਾ? ਜਦੋਂ ਬਾਦਸ਼ਾਹੀ ਤੋੜਤੀ ਇੰਡੀਆ ਨੇ ਤੇ ਉਹ ਕੀ ਚੁੱਪ ਕਰਕੇ ਬੈਠੇ ਰਹਿਣਗੇ? ਇਹਨਾਂ ਨੇ ਪੰਨੂ ਨੂੰ ਅਮਰੀਕਾ 'ਚ ਮਾਰਨਾ ਸੀਗਾ ਤੇ ਰੌ ਨੇ ਉੱਥੇ ਰਿਸਰਚ ਕੀਤੀ ਕਿ ਕਿਹੜੇ ਕਿਹੜੇ ਗੈਂਗਸਟਰ ਹੋਣਗੇ ਜਿਹੜੇ ਪੰਨੂ ਨੂੰ ਮਾਰਨਗੇ, ਤੇ ਉੱਥੇ ਤਲਾਸ਼ ਕਰਦੇ ਰਹੇ, ਫਿਰਦੇ ਰਹੇ, ਤੁਰਦੇ ਰਹੇ ਤੇ ਉਹਨਾਂ ਨੂੰ ਬੰਦੇ ਮਿਲ ਗਏ ਕਿ ਹਾਂ ਅਸੀਂ ਮਾਰ ਦਾਂਗੇ ਤੇ ਇੰਨਾ ਪੈਸਾ ਲਵਾਂਗੇ। ਉਹ ਜਦੋਂ ਤੈਅ ਹੋ ਗਿਆ, ਉਹ ਬੰਦੇ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀ ਉਹ US intelligence ਦੇ ਬੰਦੇ ਸੀਗੇ। ਹੁਣ ਦੇਖੋ, ਮੋਦੀ ਸਾਹਿਬ ਨੇ ਹੁਣ ਨਵੀਂ ਚੀਜ਼ ਫਰੰਟ ਖੋਲ੍ਹ ਲਿਆ ਕਿ ਜਿਹੜੇ ਸਿੱਖ ਖਾਲਿਸਤਾਨ ਮੰਗਦੇ ਹੈ, ਬੇਸ਼ੱਕ ਉਹ ਅਮਰੀਕਾ 'ਚ ਹੋਣ, ਇੰਗਲੈਂਡ 'ਚ ਹੋਣ, ਪਾਕਿਸਤਾਨ 'ਚ ਹੋਣ, ਕੈਨੇਡਾ 'ਚ ਹੋਣ, ਉਹਨਾਂ ਨੂੰ ਗੋਲੀ ਮਾਰ ਕੇ ਉੱਥੇ ਮਾਰ ਦਿੱਤਾ ਜਾਂਦਾ ਹੈ। ਤੇ ਆ ਪਿਛਲੇ ਦਿਨਾਂ ਦੇ ਵਿੱਚ ਮੋਦੀ ਸਾਹਿਬ ਦੀ ਜੁੰਡਲੀ ਨੇ ਅਮਿਤ ਸ਼ਾਹ, ਰਾਜਨਾਥ ਸਿੰਘ, ਅਜੀਤ ਡੋਇਲ, ਜੈ ਸ਼ੰਕਰ, ਰਵੀ ਸਿਨਹਾ ਤੇ ਸੁਮੰਤ ਗੋਇਲ, ਇਹ ਸਾਰੇ ਰੌ ਦੇ ਬੰਦੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਇਹਨਾਂ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰ ਕੇ ਮਾਰਤਾ, ਫਿਰ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਫਿਰ ਮੋਗੇ ਦਾ ਨੌਜਵਾਨ ਮੁੰਡਾ ਸੀਗਾ ਸੁਖਦੂਲ ਸਿੰਘ ਮਾਰਤਾ ਕਿ ਇਹ khalistani ਹੈਗੇ ਆ। ਵਲਾਇਤ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਉਹਨੂੰ ਜ਼ਹਿਰ ਦੇਤੀ। ਉਹਦੀ ਮਾਂ ਰੋਜ਼ ਮੈਨੂੰ ਮਿਲਦੀ ਹੈ, ਰੋਜ਼ ਰੋਂਦੀ ਹੈ ਕਿ ਉਹਨੂੰ ਨਜਾਇਜ਼ ਮਾਰਿਆ ਗਿਆ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ ਤੇ ਰੋਡਿਆਂ ਦਾ ਭਤੀਜਾ ਲਖਬੀਰ ਸਿੰਘ ਰੋਡੇ ਮਾਰਤਾ, ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ, ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਗੜ੍ਹ ਮਾਰਤਾ।
ਮੇਰਾ ਮਤਲਬ ਹੈ ਇਹ ਜਿਹੜੀਆਂ ਅਸੈਸੀਨੇਸ਼ਨਸ ਹੋ ਰਹੀਆਂ, ਇਹ ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ। ਇਹਦਾ ਮਤਲਬ ਇੰਡੀਆ ਅੱਜ ਕਾਨੂੰਨ ਦੇ ਰਾਹੀਂ ਨਹੀਂ ਆਪਣੀ ਸਰਕਾਰ ਚਲਾ ਰਿਹਾ, ਪਰ ਇਸ ਤਰ੍ਹਾਂ ਚਲਾ ਰਿਹਾ ਜਿਵੇਂ ਕੋਈ ਰਾਖਸ਼ ਹੁੰਦਾ ਜਾਂ ਕੋਈ ਡਿਕਟੇਟਰ ਹੁੰਦਾ, ਉਸ ਤਰ੍ਹਾਂ ਚਲਾ ਰਿਹਾ। ਹੁਣ ਮੋਦੀ ਸਾਹਿਬ ਤੇ ਦੂਜਾ ਇਹ ਡੋਇਲ ਤੇ ਵੱਡੇ ਵੱਡੇ ਬੰਦੇ ਬਾਹਰ ਦੇ ਮੁਲਕਾਂ 'ਚ ਕਿਉਂ ਨਹੀਂ ਜਾਂਦੇ ਹੁਣ? ਇਹਨਾਂ ਨੂੰ ਡਰ ਹੈ ਕਿ ਸਾਡੇ ਖਿਲਾਫ ਉੱਥੇ ਪਰਚੇ ਹੋ ਗਏ ਹੈ ਤੇ ਅਮਰੀਕਾ ਜਾਂ ਬਰਤਾਨੀਆ ਨੇ ਫੜ ਲੈਣਾ ਇਹਨਾਂ ਨੂੰ। ਹੁਣ ਇਹੋ ਜਿਹੀ ਚੀਜ਼ ਹੋ ਜੇ ਤਾਂ ਮੇਰਾ ਮਤਲਬ ਕਹਿਣ ਦਾ ਬੜੀ ਅਜੀਬ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਤੇ ਡੋਇਲ ਬਾਹਰ ਹੀ ਨਹੀਂ ਜਾ ਸਕਦੇ ਹੈਗੇ। ਉਹਨਾਂ ਦੇ ਉੱਤੇ ਇਹੋ ਜਿਹਾ ਇਹ ਕੱਸਿਆ ਹੋਇਆ। ਅਗਲੀ ਚੀਜ਼ ਹੈ ਕਿ ਅਸੀਂ ਕਹਿੰਦੇ ਹਾਂ ਕਿ ਇੰਡੀਆ ਕਨਸਟੀਟਿਊਸ਼ਨਲ ਮੁਲਕ ਹੈ, ਇਹ ਸੋਵਰਨ ਮੁਲਕ ਹੈ। ਸੋਵਰਨ ਦਾ ਮਤਲਬ ਹੈ ਇੰਡੀਆ ਦੀ ਬਾਦਸ਼ਾਹੀ ਹੈ। ਪਰ ਅਮਰੀਕਾ ਦੇ ਵਿੱਚ ਕਤਲ ਕਰਕੇ, ਕੈਨੇਡਾ ਦੇ ਵਿੱਚ ਕਰਕੇ, ਬਰਤਾਨੀਆ ਦੇ ਵਿੱਚ ਕਤਲ ਕਰਕੇ, ਪਾਕਿਸਤਾਨ ਦੇ ਵਿੱਚ ਕਤਲ ਕਰਕੇ ਉਹ ਦੇਸ਼ਾਂ ਦੀ ਇੰਡੀਆ ਨੇ ਸੋਵਰੇਨਿਟੀ ਤੇ ਬਾਦਸ਼ਾਹੀ ਤੋੜਤੀ ਹੈ। ਇਹਦਾ ਹੁਣ ਕੀ ਜਵਾਬ ਹੋਊਗਾ? ਜਦੋਂ ਬਾਦਸ਼ਾਹੀ ਤੋੜਤੀ ਇੰਡੀਆ ਨੇ ਤੇ ਉਹ ਕੀ ਚੁੱਪ ਕਰਕੇ ਬੈਠੇ ਰਹਿਣਗੇ? ਹੁਣ ਤੁਸੀਂ ਦੇਖੋ ਇਹਨਾਂ ਦੀ ਇੰਟੈਲੀਜੈਂਸ ਦਾ ਹਾਲ। ਇਹਨਾਂ ਨੇ ਪੰਨੂ ਨੂੰ ਅਮਰੀਕਾ 'ਚ ਮਾਰਨਾ ਸੀਗਾ ਤੇ ਰੌ ਨੇ ਉੱਥੇ ਰਿਸਰਚ ਕੀਤੀ ਕਿ ਕਿਹੜੇ ਕਿਹੜੇ ਗੈਂਗਸਟਰ ਹੋਣਗੇ ਜਿਹੜੇ ਪੰਨੂ ਨੂੰ ਮਾਰਨਗੇ, ਤੇ ਉੱਥੇ ਤਲਾਸ਼ ਕਰਦੇ ਰਹੇ, ਫਿਰਦੇ ਰਹੇ, ਤੁਰਦੇ ਰਹੇ ਤੇ ਉਹਨਾਂ ਨੂੰ ਬੰਦੇ ਮਿਲ ਗਏ ਕਿ ਹਾਂ ਅਸੀਂ ਮਾਰ ਦਾਂਗੇ ਤੇ ਇੰਨਾ ਪੈਸਾ ਲਵਾਂਗੇ। ਉਹ ਜਦੋਂ ਤੈਅ ਹੋ ਗਿਆ, ਉਹ ਬੰਦੇ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀ ਉਹ US intelligence ਦੇ ਬੰਦੇ ਸੀਗੇ। ਹੁਣ ਦੱਸੋ, ਇਹੋ ਜਿਹੀ ਇੰਟੈਲੀਜੈਂਸ ਹੈ ਕਿ ਤੁਸੀਂ ਪੰਨੂ ਨੂੰ ਮਰਵਾਉਣਾ ਤੇ ਗੌਰਮੈਂਟ ਦੇ ਬੰਦੇ ਲੱਭ ਕੇ ਤੁਸੀਂ ਉਹਨਾਂ ਨੂੰ ਪੈਸੇ ਵੀ ਦੇ ਤੇ ਸੀਕਰੇਟ ਸਰਵਿਸ ਫੰਡ ਵਿੱਚੋਂ, ਤੇ ਉਹ ਜ਼ਾਹਰ ਵੀ ਹੋ ਗਿਆ। ਇੱਕ ਬੰਦਾ ਫੜਿਆ ਵੀ ਗਿਆ, ਇੱਕ ਯਾਦਵ ਹੈ ਇਹ ਰੌ ਦਾ ਬੰਦਾ, ਉਹ ਵੀ ਅੱਗੇ ਆ ਗਿਆ, ਫਿਰ ਡੋਇਲ ਵੀ ਅੱਗੇ ਆ ਗਿਆ। ਇਹ ਸਾਰੇ ਬੰਦੇ ਇਹ ਨਿਗਾਹ 'ਚ ਆ ਗਏ ਹੈ। ਤਾਂ ਮੇਰਾ ਮਤਲਬ ਹੁਣ ਕਸਰ ਕੀ ਰਹਿ ਗਈ ਸਿੱਖਾਂ ਦੀ ਕਿ ਅਸੀਂ ਕਿੱਥੇ ਜਾਈਏ?
ਅਸੀਂ ਤਾਂ ਕਹਿੰਦੇ ਹਾਂ ਕਿ ਸਾਨੂੰ ਹੁਣ ਅਲੱਗ ਕਰ ਲਓ, ਅਸੀਂ ਬਥੇਰਾ ਇਹ ਸੇਵਾ ਕੀਤੀ ਹੈ ਇਸ ਮੁਲਕ ਦੀ। ਆਜ਼ਾਦੀ ਦੇ ਵੇਲੇ ਵੀ ਸਾਡਾ ਕੋਈ ਕੰਮ ਨਹੀਂ ਸੀ, ਅੰਗਰੇਜ਼ਾਂ ਨੇ ਸਾਨੂੰ ਕੋਈ ਵਿਗਾੜਿਆ ਨਹੀਂ ਸੀ ਸਾਡਾ। ਅਸੀਂ ਐਵੇਂ ਗਾਂਧੀ ਤੇ ਨਹਿਰੂ ਦੇ ਆਖੇ ਲੱਗ ਕੇ, ਤੁਹਾਡੇ ਨਾਲ ਲੱਗ ਕੇ ਤੇ ਅਸੀਂ ਅੰਗਰੇਜ਼ਾਂ ਦੇ ਪਿੱਛੇ ਭੱਜ ਗਏ। ਸੋ ਇਹ ਸਾਰੀਆਂ ਚੀਜ਼ਾਂ, ਸਾਡਾ ਜਿਹੜਾ ਦੁੱਖ ਹੈ ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਕਿਉਂ ਕਰਕੇ ਦੁੱਖ ਮੈਂ ਦਲੀਲ ਦੇ ਨਾਲ ਦੇ ਰਿਹਾ, ਬਗੈਰ ਦਲੀਲ ਤੋਂ ਨਹੀਂ ਮੈਂ ਕਹਿ ਰਿਹਾ ਕੁਛ ਵੀ। ਸੋ ਇੰਨਾ ਮੈਂ ਕਹਿਣਾ, ਬਾਕੀ ਤੁਸੀਂ ਹੁਣ ਪੁੱਛ ਸਕਦੇ ਹੋ।